ਲੁਧਿਆਣਾ ਦੇ ਨਗਰ ਨਿਗਮ ਜ਼ੋਨ ਡੀ ਦੇ ਅਸਥਾਈ ਕਰਮਚਾਰੀਆਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਜ਼ਬਰਦਸਤ ਹੰਗਾਮਾ ਕਰ ਦਿੱਤਾ। ਜਦੋਂ ਪ੍ਰਦਰਸ਼ਨਕਾਰੀ ਕਰਮਚਾਰੀ ਡੀ ਜ਼ੋਨ ਦਫ਼ਤਰ ਦੇ ਮੁੱਖ ਗੇਟ ਤੇ ਪਹੁੰਚੇ ਤਾਂ ਉਹਨਾਂ ਦੀ ਪੁਲਿਸ ਨਾਲ ਝੜਪ ਹੋ ਗਈ, ਜਿਸ ਦੌਰਾਨ ਗੇਟ ਦਾ ਸ਼ੀਸ਼ਾ ਵੀ ਟੁੱਟ ਗਿਆ। ਮਾਮਲਾ ਇੰਨਾ ਵੱਧ ਗਿਆ ਕਿ ਹੱਥੋਂ ਪਾਈ ਤੱਕ ਪਹੁੰਚ ਗਿਆ। ਪੁਲਿਸ ਅਤੇ ਪ੍ਰਦਰਸ਼ਨਕਾਰੀ ਵਰਕਰਾਂ ਵਿਚਕਾਰ ਹੋਈ ਝੜਪ ਤੋਂ ਬਾਅਦ ਪੁਲਿਸ ਨੇ ਕੁਝ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਵਿੱਚ ਵੀ ਲੈ ਲਿਆ।
ਚੋਣ ਜਾਬਤਾ ਲੱਗਣ ਤੋਂ ਪਹਿਲਾਂ ਅਸੀਂ 72 ਘੰਟੇ, ਸਾਨੂੰ ਥੋੜਾ ਪਤਾ ਸੀ, ਸਾਨੂੰ ਕੋਈ ਸੁਪਨਾ ਥੋੜਾ ਆਉਂਦਾ ਸੀ ਕਿ ਚੋਣ ਜਾਬਤਾ ਲੱਗ ਜਾਣਾ। ਅਸੀਂ ਅਲਟੀਮੇਟਮ ਚੇਤਾਵਨੀ ਪੱਤਰ ਮੁੱਖ ਮੰਤਰੀ ਦੇ ਨਾਮ ਤੇ ਕਮਿਸ਼ਨਰ ਕਾਰਪੋਰੇਸ਼ਨ ਦੀ ਗੈਰ ਹਾਜ਼ਰੀ ਦੇ ਵਿੱਚ ਪਰਮਜੀਤ ਖਹਿਰਾ ਜੀ ਨੂੰ ਦਿੱਤਾ ਸੀਗਾ। ਪਰ ਪਰਮਜੀਤ ਖਹਿਰਾ ਜੀ ਨੂੰ ਜਦੋਂ ਅਸੀਂ 72 ਘੰਟੇ ਦਾ ਅਲਟੀਮੇਟਮ ਦਿੱਤਾ ਤੇ 72 ਘੰਟੇ ਜਿਹੜੇ ਹੈਗੇ ਆ ਉਹ ਸ਼ਨੀਵਾਰ ਨੂੰ ਖਤਮ ਹੋ ਗਏ। ਅਸੀਂ ਕੱਲ ਇਹਨਾਂ ਨੂੰ ਆਪਣੇ WhatsApp ਰਾਹੀਂ commissioner, mayor, additional commissioner corporation, ਸਾਰੀ ਕਾਰਪੋਰੇਸ਼ਨ ਦੀ ਅਫਸਰਸ਼ਾਹੀ, senior deputy mayor, deputy mayor, mayor ਨੂੰ ਅਸੀਂ WhatsApp ਰਾਹੀਂ ਸੂਚਨਾ ਵੀ ਦਿੱਤੀ, ਪਰ ਇਹਨਾਂ ਨੇ ਬਜਾਏ ਸਾਡੀ ਬੈਠਕ ਕਰਾਉਣ ਦੇ ਸਾਨੂੰ ਪ੍ਰੋਟੈਸਟ ਕਰਨ ਲਈ ਮਜਬੂਰ ਕਰ ਦਿੱਤਾ ਔਰ ਸਾਡੇ ਸਾਥੀ ਕਾਫੀ ਘਾਇਲ ਵੀ ਹੋਏ ਆ। ਅਸੀਂ ਉਹਨਾਂ ਦਾ ਮੈਡੀਕਲ ਵੀ ਕਰਾਵਾਂਗੇ। ਜੇ ਅਸੀਂ ਅੱਜ ਗ੍ਰਿਫਤਾਰੀਆਂ ਦੇ ਰਹੇ, ਜਤਿੰਦਰ ਗੋਰੀਅਨ, ਟਾਈਗਰ ਬਬਲੂ ਚੌਧਰੀ ਜੀ ਜਿਹੜੇ ਉੱਤਰ ਪ੍ਰਦੇਸ਼ ਤੋਂ ਆਏ ਆ ਔਰ ਮੇਰੇ ਨਾਲ ਪਿੰਟੂ ਬਾਈ ਜਿਹੜੇ ਧਰਨਾ ਦੇ ਰਹੇ ਆ, ਅਸੀਂ ਚਾਰ ਪੰਜ ਬੰਦੇ ਗ੍ਰਿਫਤਾਰੀ ਦੇ ਰਹੇ ਆ। ਔਰ ਇਸ ਤੋਂ ਇਲਾਵਾ ਵਿੱਕੀ ਮੁੰਡੀਆਂ ਜੀ ਇਸ ਮੂਵਮੈਂਟ ਨੂੰ ਚਲਾਣਗੇ ਪਿੱਛੋਂ ਮੇਰੇ ਮਗਰੋਂ। ਔਰ ਸਾਡੇ ਜਸਦੇਵ ਸਿੰਘ ਸੇਖੋਂ ਦੇ ਮੁਲਾਜ਼ਮਾਂ ਨੇ, ਤੁਸੀਂ ਵੀਡੀਓ 'ਚ ਦੇਖਿਓ ਮੇਰੀ ਆਈਡੀ ਤੋਂ, ਬਾਕੀ ਚੈਨਲ ਜਿਹੜੇ ਮੌਜੂਦ ਸੀਗੇ, ਕਿ ਧੱਕਾ ਮੁੱਕੀ ਕੀਤੀ, ਠੁੱਡੇ ਮਾਰੇ ਆ। ਔਰ ਉਹ ਇਹ ਨਹੀਂ, ਇਹ ਭੁੱਲ ਗਏ ਕਿ ਅਸੀਂ ਵੀ ਇੱਟ ਦਾ ਜਵਾਬ ਪੱਥਰ ਨਾਲ ਦੇਣ ਜਾਣਦੇ ਆ।
ਮੈਂ ਤਾਂ ਕਿਉਂਕਿ ਕੱਲ ਮਾਡਲ ਕੋਡ ਆਫ ਕੰਡਕਟ ਲਾਗੂ ਹੋਇਆ, ਉਹਦੇ 'ਚ ਡੀਸੀ ਸਾਹਿਬ ਨੇ ਮੀਟਿੰਗ ਕਾਲ ਕੀਤੀ ਹੋਈ ਸੀਗੀ ਤੇ ਮੈਂ ਤਾਂ ਉੱਥੋਂ ਬਚਤ ਭਵਨ 'ਚੋਂ ਮੀਟਿੰਗ ਅਟੈਂਡ ਕਰਕੇ ਆਇਆ ਤੇ ਮੈਂ ਉੱਪਰ ਬੈਠਾ ਆਪਣੇ ਪਬਲਿਕ ਡੀਲਿੰਗ ਦੇ ਕੰਮ ਕਰ ਰਿਹਾ ਸੀ ਤਾਂ ਇੱਕਦਮ ਮੈਨੂੰ ਸ਼ੀਸ਼ਾ ਟੁੱਟਣ ਦੀ ਆਵਾਜ਼ ਆਈ। ਮੈਂ ਜਦੋਂ ਭੱਜ ਕੇ ਥੱਲੇ ਗਿਆ ਤਾਂ ਮੈਂ ਦੇਖਿਆ ਵੀ ਇਹ ਜੋ ਧਰਨਾਕਾਰੀ ਸੀਗੇ, ਇਹ ਸਾਡੇ ਪੁਲਿਸ ਮੁਲਾਜ਼ਮਾਂ ਨਾਲ ਹੱਥੋਂ ਪਾਈ ਹੋ ਰਹੇ ਸੀ ਅੰਦਰ ਵੜਨ ਲਈ। ਉਹ ਅੰਦਰ ਵੜਦਿਆਂ ਵੜਦਿਆਂ ਨੇ ਇਹਨਾਂ ਨੇ ਸਾਡਾ ਸ਼ੀਸ਼ਾ ਤੋੜਿਆ ਵਾ ਤੇ ਮੈਂ ਜਾ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਰੋਕਣ ਦੀ ਕੋਸ਼ਿਸ਼ ਕੀਤੀ ਵੀ ਬਾਈ ਵੀ ਤੁਸੀਂ ਇੱਕ ਤਾਂ ਮਾਡਲ ਕੋਡ ਆਫ ਕੰਡਕਟ ਲੱਗਿਆ ਵਾ, ਤੁਸੀਂ ਉਹਦੀ ਉਲੰਘਣਾ ਕਰ ਰਹੇ ਹੋ, ਦੂਜਾ ਵੀ ਯਾਰ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਨਾ ਪਹੁੰਚਾਓ। ਤੁਸੀਂ ਧਰਨਾ ਦੇਣਾ ਜੀ ਸਦਕੇ ਦਿਓ, ਤੁਹਾਡਾ ਹੱਕ ਆ, ਠੀਕ ਹੈ। ਕੋਈ ਗਲਤ ਗੱਲ ਹੋਈ ਆ ਜਾਂ ਤੁਸੀਂ ਕੋਈ ਰਿਪਰੈਜ਼ੈਂਟੇਸ਼ਨ ਦੇਣਾ ਚਾਹੁੰਦੇ ਹੋ, ਤੁਸੀਂ ਦੇ ਸਕਦੇ ਹੋ, ਬਟ ਆ ਜਿਹੜਾ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਕਰ ਰਹੇ ਹੋ, ਹੱਥੋਂ ਪਾਈ ਕਰ ਰਹੇ ਹੋ, ਇਹ ਧਰਨੇ ਵਾਲਿਆਂ ਦਾ ਕੰਮ ਨਹੀਂ ਹੁੰਦਾ।
ਉਹ ਇੰਨਾ ਕਹਿਣ ਤੋਂ ਬਾਅਦ ਹਲੇ ਮੈਂ ਉਹਨਾਂ ਨੂੰ ਸਮਝਾ ਹੀ ਰਿਹਾ ਵਾਂ ਤਾਂ ਉਹਨਾਂ ਚੋਂ ਕਿਸੇ ਨੇ ਫੇਰ ਹੱਥੋਂ ਪਾਈ ਸ਼ੁਰੂ ਕਰਤੀ ਸਾਡੇ ਪੁਲਿਸ ਵਾਲਿਆਂ ਨਾਲ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।